ਬਿਲਾਵਲ ਮਹੱਲਾ ਨਾਵਾਂ। ਹਰ ਕੇ ਨਾਮ ਬਿਨਾ ਦੁਖ ਪਾਵੈ, ਭਗਤ ਬਿਨਾ ਸਹਸਾ ਨਹਿ ਚੂਕੈ, ਗੁਰ ਇਹੋ ਭੇਦ ਬਤਾਵੈ। ਹਰ ਕੇ ਨਾਮ ਬਿਨਾ ਦੁਖ ਪਾਵੈ, ਭਗਤ ਬਿਨਾ ਸਹਸਾ ਨਹਿ ਚੂਕੈ, ਗੁਰ ਇਹੋ ਭੇਦ ਬਤਾਵੈ। ਰਹਾਉ। ਕਹਾਂ ਪਇਓ ਤੀਰਥ ਬ੍ਰਤ ਕੀਏ, RAM ਸਰਨ ਨਹੀਂ ਆਵੈ। ਜੋਗ ਜਗ ਨਿਫਲ ਤਿਹ ਮਾਨੋ, ਜੋ ਪ੍ਰਭ ਜਸ ਬਿਸਰਾਵੈ। ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਇਹ ਵਿਦ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਇਹ ਬਿਦ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਦੀਨ ਦਿਆਲ ਗੁਰਦੇਵ ਪਿਤਾ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਬੜੇ ਪਿਆਰ ਸਤਿਕਾਰ ਸਹਿਤ ਆਪ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ। ਗੁਰੂ ਸਾਹਿਬ ਜੀ ਦੀਆਂ ਰਹਿਮਤਾਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹੋ। ਗੁਰੂ ਸਾਹਿਬ ਜੀ ਦੀ ਮਿਹਰ ਸਦਕਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਤਿਨਾਂ ਦੀ ਪਵਿੱਤਰ ਬਾਣੀ ਦੀ ਵਿਚਾਰ ਆਪਾਂ ਕਰਦੇ ਪਏ ਹਾਂ। ਮਹਾਰਾਜ ਜੀ ਨੇ ਤਰਸ ਕੀਤਾ, ਰਾਗ ਬਿਲਾਵਲ ਤੱਕ ਪਹੁੰਚੇ ਹਾਂ। ਰਾਗ ਬਿਲਾਵਲ ਦੇ ਤਿੰਨ ਸ਼ਬਦ ਨੇ, ਅੱਜ ਆਪਾਂ ਦੂਸਰਾ ਸ਼ਬਦ ਵਿਚਾਰਨਾ ਹੈ। 830 ਅੰਗ ਤੇ ਬਾਣੀ ਦਰਜ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਅੰਗ ਸੰਗ ਸਹਾਈ ਹੋ ਕੇ ਇਹਨਾਂ ਸ਼ਬਦਾਂ ਦੀ ਵਿਚਾਰ ਆਪ ਕਰਵਾ ਲਿਓ। ਆਓ ਜਿਤਨੀ ਵੀ ਆਪ ਗੁਰੂ ਰੂਪ ਸੰਗਤ ਸਜ ਬੈਠੇ ਹੋ, ਗੁਰ ਚਰਨਾਂ ਅੰਦਰ ਝੁਕਾਈਏ ਸੀਸ, ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਜੀ ਦਾ ਪਾਵਨ ਬਚਨ ਹੈ ਬਿਲਾਵਲ ਮਹੱਲਾ ਨਾਵਾਂ। ਰਾਗ ਬਿਲਾਵਲ ਦੇ ਅੰਦਰ ਨੌਵੇਂ ਨਾਨਕ ਜੀ ਕਿਰਪਾ ਕਰ ਰਹੇ ਨੇ ਕਿ ਹਰ ਕੇ ਨਾਮ ਬਿਨਾ ਦੁੱਖ ਪਾਵੇ। ਮਨੁੱਖ ਦੇ ਜੀਵਨ ਦੇ ਦੁੱਖ ਦਾ ਕਾਰਨ ਹੀ ਇਹ ਹੈ ਹਰੀ ਤੋਂ ਜੁਦਾ ਹੋਣਾ। ਜੋ ਉਹਦੇ ਜੀਵਨ ਦੇ ਅੰਦਰ ਹਰੀ ਦਾ ਪ੍ਰਭੂ ਕਾ ਨਾਮ ਨਹੀਂ ਹੈ, ਮਹਾਰਾਜ ਕਹਿਣ ਲੱਗੇ ਫਿਰ ਉਹਨੇ ਦੁੱਖ ਹੀ ਪਾਉਣਾ, ਔਰ ਪਾਉਣਾ ਕੀ ਹੈ? ਸਭ ਤੋਂ ਵੱਡਾ ਦੁੱਖ ਦਾ ਕਾਰਨ ਪਰਮਾਤਮਾ ਦੇ ਨਾਮ ਤੋਂ ਜੁਦਾ ਹੋ ਜਾਣਾ, ਵਾਹਿਗੁਰੂ ਦੇ ਨਾਮ ਨੂੰ ਵਿਸਾਰ ਦੇਣਾ। ਆਤਮਿਕ ਦੁੱਖ ਦਾ ਤੇ ਸਭ ਤੋਂ ਵੱਡਾ ਕਾਰਨ ਹੀ ਇਹ ਹੈ। ਪਰ ਉੱਥੇ ਜਦੋਂ ਅਸੀਂ ਸੰਸਾਰ ਵਿੱਚ ਵਿਚਰਦੇ ਹਾਂ, ਸੰਸਾਰ ਵਿੱਚ ਵਿਚਰਦਿਆਂ ਵੀ ਬਹੁਤ ਕੁਝ ਬੰਦਾ ਦੇਖਦਾ ਹੈ, ਤੇ ਜਿਹੜਾ ਪਰਮਾਤਮਾ ਦਾ ਨਾਮ ਹੈ ਸਾਧ ਸੰਗਤ, ਇਹ ਸਾਡੇ ਲੋਕ ਦੇ ਕੰਮਾਂ ਕਾਰਾਂ ਵਿੱਚ ਵੀ ਬਹੁਤ ਆਪਣਾ ਪ੍ਰਭਾਵ ਪਾਉਂਦਾ ਹੈ। ਇਹ ਨਹੀਂ ਵੀ ਇਕੱਲਾ ਨਾਮ ਜਪ ਕੇ ਸਾਨੂੰ ਮੁਕਤੀ ਮਿਲਣੀ ਹੈ, ਹੋਰ ਇਸ ਲੋਕ ਦੇ ਸੁੱਖ ਪਦਾਰਥਾਂ ਦੀ ਗੱਲ ਨਾਮ ਨਹੀਂ ਕਰਦਾ। ਨਾ, ਨਾਮ ਵਿੱਚ ਤੇ ਨੌ ਨਿਧੀਆਂ ਨੇ, ਨੌ ਖਜ਼ਾਨੇ ਨੇ ਨਾਮ ਵਿੱਚ, ਤੇ ਨੌ ਨਿਧੀਆਂ ਵਿੱਚ ਹੀ ਆ ਸੰਸਾਰ ਦਾ ਜਿੰਨਾ ਸੁੱਖ ਹੈ ਸਭ ਵਿੱਚ ਹੀ ਆਉਂਦਾ। ਜਿੰਨਾ ਸੰਸਾਰ ਦਾ ਐਸ਼ੋ ਆਰਾਮ ਹੈ, ਸਭ ਪਦਾਰਥ ਇਹਦੇ ਵਿੱਚ ਹੀ ਆਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਿੱਥੇ ਪ੍ਰਭੂ ਜੀ ਦਾ ਨਾਮ ਜਪਿਆ ਜਾਂਦਾ ਹੈ ਉੱਥੇ ਦਿਨ ਬਾ ਦਿਨ ਦੁੱਖ ਘਟਦਾ ਜਾਂਦਾ ਹੈ। ਜੇ ਉਸ ਘਰ ਪਰਿਵਾਰ ਅੰਦਰ ਕੋਈ ਦੁੱਖ ਹੈ, ਕੋਈ ਤਕਲੀਫ ਹੈ, ਕੋਈ ਬਹੁਤ ਸਮੇਂ ਤੋਂ ਬੰਦਾ ਕਿਸੇ ਦੁੱਖ ਨਾਲ ਜੂਝੀ ਜਾਂਦਾ ਹੈ, ਮਹਾਰਾਜ ਕਹਿਣ ਲੱਗੇ ਇਸ ਕਰਕੇ ਕੁਝ ਬੰਦੇ ਦੇ ਜੀਵਨ ਦੇ ਦੁੱਖ ਹੁੰਦੇ ਨੇ ਕਰਮ ਰੋਗ। ਕਰਮ ਰੋਗ ਜਿਹੜੇ ਛੇਤੀ ਕੀਤਿਆਂ ਬੰਦੇ ਦੇ ਜੀਵਨ ਚੋਂ ਪਾਸੇ ਨਹੀਂ ਜਾਂਦੇ, ਪਰ ਇਹਨਾਂ ਕਰਮ ਰੋਗਾਂ ਨੂੰ ਕੱਟਣ ਦੀ ਤਾਕਤ ਨਾਮ ਕੋਲ ਹੈ। ਉਸ ਕਰਮ ਰੋਗ ਨੂੰ ਕੱਟਣ ਦੀ ਤਾਕਤ ਕਿਸੇ ਦੁਨੀਆ ਦੇ ਡਾਕਟਰ ਜਾਂ ਵੈਦ ਜਾਂ ਹਕੀਮ ਕੋਲ ਨਹੀਂ ਹੈ। ਯਾਦ ਰੱਖਿਓ, ਜਿਹੜਾ ਕਰਮ ਰੋਗ ਹੁੰਦਾ ਹੈ ਨਾ, ਸ਼ਾਰੀਰਿਕ ਰੋਗ ਤੇ ਅਸੀਂ ਕਹਿ ਸਕਦੇ ਹਾਂ ਵੀ ਕੋਈ ਡਾਕਟਰ, ਕੋਈ ਵੈਦ, ਹਕੀਮ ਦੀ ਜੜੀ ਬੂਟੀ ਕੰਮ ਕਰਦੀ ਹੈ। ਜਿਹੜਾ ਕਰਮ ਰੋਗ ਹੈ, ਕਰਮ ਰੋਗ ਵਿੱਚ ਸਹਾਇਕ ਹੀ ਪਰਮਾਤਮਾ ਦੇ ਨਾਮ ਨੇ ਹੋਣਾ। ਮਹਾਰਾਜ ਕਹਿੰਦੇ ਆ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਨਾਮ ਤੋਂ ਬਗੈਰ ਦੁੱਖ ਹੀ ਦੁੱਖ ਹੈ ਵੀ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਕਹਿ ਗਏ, ਇੱਕ ਕੋਹੜੀ ਮਿਲਦਾ ਨੂਰੀ, ਦੁਖੀ ਬਹੁਤ ਹੈ। ਮਹਾਰਾਜ ਪਹੁੰਚਦੇ ਉਹਦੇ ਕੋਲ, ਵਿਆਕੁਲ ਹੈ, ਕੁਰਲਾ ਰਿਹਾ, ਸਰੀਰ ਕੋਹੜ ਦੇ ਨਾਲ ਭਰਿਆ ਪਿਆ ਹੈ। ਮਹਾਰਾਜ ਕੋਲ ਜਾਂਦੇ ਆ ਤਾਂ ਉਹਨੂੰ ਆਰਾਮ ਮਿਲਦਾ ਹੈ, ਇੰਜ ਲੱਗਦਾ ਜਿਵੇਂ ਮੈਨੂੰ ਸਕੂਨ ਮਿਲਿਆ, ਸੁੱਖ ਮਿਲਿਆ, ਕਿਸੇ ਨੇ ਮੱਲਮ ਲਾ ਦਿੱਤੀ ਮੇਰੇ ਜ਼ਖਮਾਂ ਤੇ। ਮਹਾਰਾਜ ਨੂੰ ਪੁੱਛਦਾ, ਮੇਰੇ ਦੁੱਖ ਦਾ ਕਾਰਨ ਕੀ? ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਤੇਰੇ ਦੁੱਖ ਦਾ ਇੱਕੋ ਹੀ ਕਾਰਨ ਹੈ, ਤੈਨੂੰ ਕਰਮ ਰੋਗ ਨੇ ਮਾਰਿਆ ਹੋਇਆ ਹੈ। ਮਹਾਰਾਜ ਕਹਿਣ ਲੱਗੇ, ਜਿਹੜਾ ਕਰਮ ਰੋਗ ਹੁੰਦਾ ਹੈ ਨਾ, ਜਦੋਂ ਬੰਦਾ ਨਾਮ ਜਪਣਾ ਛੱਡ ਦਿੰਦਾ ਹੈ, ਬਾਣੀ ਤੋਂ ਜੁਦਾ ਹੋ ਜਾਂਦਾ, ਫਿਰ ਕਰਮ ਕੱਟਿਆ ਨਹੀਂ ਜਾਂਦਾ। ਜੇ ਇਸ ਕਰਮ ਰੋਗ ਨੂੰ ਬੰਦਾ ਜਲਦੀ ਕੱਟਣਾ ਚਾਹੁੰਦਾ, ਫਿਰ ਉਹਨੂੰ ਨਾਮ ਜਪਣਾ ਪੈਣਾ, ਤੇ ਕਰਮ ਰੋਗ ਓਨਾ ਚਿਰ ਨਹੀਂ ਜੁਦਾ ਹੁੰਦਾ ਜਿੰਨਾ ਚਿਰ ਇਹਦਾ ਭੁਗਤਾਨ ਨਹੀਂ ਹੋ ਜਾਂਦਾ। ਮਹਾਰਾਜ ਫਿਰ ਉੱਤੇ ਤਾਂ ਹੀ ਇਹ ਬਚਨ ਕਰਦੇ ਆ ਨਾ ਕਿ ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਵਿਲ ਲਾਏ। ਜਿਸ ਸਰੀਰ ਚੋਂ, ਜਿਸ ਜ਼ਿੰਦਗੀ ਚੋਂ ਬਾਣੀ ਵਿਸਰ ਜਾਂਦੀ ਹੈ, ਜੁਦਾ ਹੋ ਜਾਂਦੀ ਹੈ, ਹਜ਼ੂਰ ਕਹਿਣ ਲੱਗੇ ਉਹ ਸਰੀਰ ਇੰਜ ਪ੍ਰਤੀਤ ਹੁੰਦਾ, ਪਤਾ ਨਹੀਂ ਕਿੰਨਾ ਕੁ ਵੱਡਾ ਦੁੱਖ ਸਹਾਰੀ ਜਾਂਦਾ ਹੈ। ਇਸ ਲਈ ਨਾਮ ਜਪਣਾ ਚਾਹੀਦਾ ਹੈ, ਬੰਦਗੀ ਕਰਨੀ ਚਾਹੀਦੀ ਹੈ, ਬਾਣੀ ਜੀਵਨ ਵਿੱਚ ਪੜ੍ਹਨੀ ਚਾਹੀਦੀ ਹੈ, ਕਿਉਂਕਿ ਹਰ ਕੋ ਨਾਮ ਸਦਾ ਸੁਖਦਾਈ। ਤੁਸੀਂ ਪੜ੍ਹਿਆ ਪਿੱਛੇ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਇੰਨੇ ਵੱਡੇ ਵੱਡੇ ਦੁਖੀ ਬੰਦੇ, ਉਹਨਾਂ ਦਾ ਭਲਾ ਹੋ ਗਿਆ, ਤੇਰਾ ਭਲਾ ਨਹੀਂ ਹੋਏਗਾ। ਇਸ ਕਰਕੇ ਮਹਾਰਾਜ ਕਹਿਣਗੇ ਨਾਮ ਹੀ ਸੁਖਦਾਈ ਹੈ, ਸੁਖਦਾਈ ਸੁਖ ਦੇਣ ਵਾਲਾ ਨਾਮ ਹੈ, ਪ੍ਰਭੂ ਹੈ। ਤੂੰ ਉਸ ਪਰਮਾਤਮਾ ਦੇ ਨਾਮ ਤੋਂ ਟੁੱਟਿਆ ਫਿਰਦਾ। ਹਰ ਕੇ ਨਾਮ ਬਿਨਾ ਦੁੱਖ ਪਾਵੈ, ਭਗਤ ਬਿਨਾ ਸਹਸਾ ਨ ਚੂਕੈ, ਗੁਰ ਇਹ ਭੇਦ ਬਤਾਵੈ ਰਹਾਉ। ਗੁਰੂ ਸਾਨੂੰ ਇੱਕ ਗੁੱਝੀ ਰਮਜ ਦੱਸਦਾ ਹੈ, ਉਹ ਭੇਦ ਸਮਝਾਉਂਦਾ ਜਿਹੜਾ ਹਰ ਕੋਈ ਨਹੀਂ ਸਮਝਾਉਂਦਾ। ਉਹ ਭੇਦ ਕਿਹੜਾ ਹੈ ਕਿ ਜਿੰਨਾ ਚਿਰ ਬੰਦਾ ਭਗਤੀ ਨਹੀਂ ਕਰਦਾ, ਓਨਾ ਚਿਰ ਬੰਦੇ ਦੇ ਜੀਵਨ ਚੋਂ ਦੁਬਿਧਾਵਾਂ ਨੇ ਨਹੀਂ ਮਿਟਣਾ। ਹਰ ਬੰਦੇ ਦਾ ਡਬਲ, ਕਈ ਬੰਦੇ ਡਬਲ ਮਾਈਂਡਡ ਬਹੁਤ ਹੁੰਦੇ ਆ, ਕਈ ਨਹੀਂ ਹੁੰਦੇ।
ਪਰ ਜ਼ਿਆਦਾਤਰ ਬੰਦੇ ਡਬਲ ਮਾਈਂਡਡ ਹੁੰਦੇ ਨੇ। ਉਹਨਾਂ ਦੇ ਜੀਵਨ ਵਿੱਚ ਦੁਬਿਧਾ ਹਮੇਸ਼ਾ ਬਣੀ ਰਹਿੰਦੀ ਹੈ। ਦੁਬਿਧਾ ਤੋਂ ਮਤਲਬ ਹੁੰਦਾ ਹੈ ਦੋ ਪਾਸੇ ਮਨ ਦਾ ਝੁਕਾਵ ਹੋਣਾ। ਮਨ ਕਈ ਵਾਰ ਕਹਿੰਦਾ ਆਹ ਕਰ ਲਈਏ, ਫਿਰ ਕਹਿੰਦਾ ਨਹੀਂ ਆਹ ਕਰ ਲਈਏ, ਫਿਰ ਕਹਿੰਦਾ ਨਹੀਂ ਇਹ ਨਹੀਂ ਕਰਨਾ, ਫਿਰ ਕਹਿੰਦਾ ਨਹੀਂ ਆਹ ਵੀ ਨਹੀਂ ਕਰਨਾ। ਮਨ ਡਬਲ ਮਾਈਂਡਡ ਹੋ ਜਾਂਦਾ ਹੈ ਬੰਦੇ ਦਾ, ਦੋਵੇਂ ਪਾਸੇ ਖੜ ਜਾਂਦਾ ਹੈ, ਇੱਕ ਪਾਸਾ ਨਹੀਂ ਚੁਣ ਪਾਉਂਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਬੰਦੇ ਦੇ ਜੀਵਨ ਵਿੱਚ ਦੁਬਿਧਾ, ਸਹਿਮ, ਸ਼ੰਕੇ ਓਨਾ ਚਿਰ ਤੱਕ ਨਹੀਂ ਮਿਟਨੇ ਜਿੰਨਾ ਚਿਰ ਤੱਕ ਉਹ ਪਰਮਾਤਮਾ ਦਾ ਨਾਮ ਜਪ ਨਹੀਂ ਲੈਂਦਾ। ਜਦੋਂ ਬੰਦਾ ਨਾਮ ਜਪਦਾ ਨਾ, ਉਹਦੀ ਆਤਮਾ ਬਲਵਾਨ ਹੁੰਦੀ, ਯਾਦ ਰੱਖਿਓ, ਉਹਦੀ will power strong ਹੁੰਦੀ ਹੈ। ਜਿਉਂ-ਜਿਉਂ ਬੰਦਗੀ ਕਰੇਗਾ ਨਾ ਜੀ, ਉਹਦਾ ਅੰਦਰ ਬਲਵਾਨ ਹੁੰਦਾ ਹੈ। ਸਰੀਰ ਤੇ ਚਲੋ ਜਿਹੜਾ ਤਨ ਹੈ, ਤਨ ਦਾ ਸੰਬੰਧ ਖੁਰਾਕ ਦੇ ਨਾਲ ਹੈ, ਅਸੀਂ ਸਰੀਰ ਨੂੰ ਖੁਰਾਕ ਦਿੰਦੇ ਹਾਂ ਨਾ, ਇਹ ਬਲਵਾਨ ਹੋ ਜਾਂਦਾ ਹੈ। ਪਰ ਜੇ ਤੁਸੀਂ ਆਪਣਾ ਅੰਦਰ ਬਲਵਾਨ ਕਰਨਾ ਚਾਹੁੰਦੇ ਹੋ ਨਾ, ਆਪਣੀ ਆਤਮਾ, ਮਨ, ਇਹ ਹੋਣਾ ਬਲਵਾਨ ਨਾਮ ਦੇ ਨਾਲ, ਬੰਦਗੀ ਨਾਲ। ਤੇ ਜਿਉਂ-ਜਿਉਂ ਜਿਸ ਬੰਦੇ ਦਾ ਆਤਮਿਕ ਬਲ ਬਹੁਤ ਹੁੰਦਾ ਹੈ, ਉਹ ਬੰਦਾ ਡਿਸੀਜਨ ਲੈਣ ਲੱਗਿਆ ਇੱਕ ਪਲ ਨਹੀਂ ਲਾਉਂਦਾ। ਉਹ ਛੇਤੀ ਕੀਤਾ ਦੁਬਿਧਾਵਾਂ ਵਿੱਚ ਨਹੀਂ ਪੈਂਦਾ ਬੰਦਾ। ਉਹਦੇ ਮਨ ਦੇ ਸ਼ੰਕਿਆਂ, ਹਮੇਸ਼ਾ ਸ਼ੰਕਿਆਂ ਚੋਂ ਸ਼ੰਕੇ ਪਾਸੇ ਕਰਕੇ ਰੱਖਦਾ। ਮਹਾਰਾਜ ਕਹਿਣ ਲੱਗੇ, ਜਿਸ ਬੰਦੇ ਦੀ ਜਿੰਨੀ ਜ਼ਿਆਦਾ will power strong ਹੋਏਗੀ, ਜਿੰਨਾ ਜ਼ਿਆਦਾ ਬੰਦੇ 'ਚ ਆਤਮ ਵਿਸ਼ਵਾਸ ਆਏਗਾ, ਹੁਣ ਇਹ ਸਾਰੀਆਂ ਚੀਜ਼ਾਂ ਅੰਦਰ ਤੇ ਡਿਪੈਂਡ ਕਰਦੀਆਂ ਨੇ। ਇਸ ਕਰਕੇ ਗੁਰਦੇਵ ਜੀ ਕਹਿ ਰਹੇ ਆ, ਭਗਤ ਬਿਨਾ ਸਹਸਾ ਨ ਚੂਕੈ। ਭਗਤੀ ਤੋਂ ਬਿਨਾ ਕੋਈ ਸ਼ੰਕਾ ਨਹੀਂ ਮਿਟਦਾ, ਕੋਈ ਦੁਬਿਧਾ ਨਹੀਂ ਮਿਟਦੀ, ਕਿਸੇ ਤਰ੍ਹਾਂ ਦੇ ਮਨ ਵਿੱਚ ਜੋ ਝੋਰੇ ਹੁੰਦੇ ਆ ਸਵਾਲ ਨਹੀਂ ਮਿਟਦੇ। ਗੁਰ ਇਹੋ ਭੇਦ ਬਤਾਵੇ, ਗੁਰੂ ਆਹੀ ਗੱਲ ਸਾਨੂੰ ਸਮਝਾਈ ਜਾਂਦਾ ਵੀ ਨਾਮ ਜਪਣਾ। ਫਿਰ ਅੱਗੇ ਮਹਾਰਾਜ ਕਹਿੰਦੇ ਆ, ਜੇ ਬੰਦਾ ਕੋਈ ਕਵੇ ਵੀ ਤੀਰਥਾਂ ਤੇ ਜਾ ਕੇ ਕੰਮ ਚੱਲ ਸਕਦਾ, ਵਰਤ ਰੱਖ ਕੇ ਕੰਮ ਚੱਲ ਸਕਦਾ, ਤੀਰਥਾਂ ਤੇ ਇਸ਼ਨਾਨ, ਕਈ ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰੋ ਜੀਵਨ ਦੇ ਦੁੱਖ ਮਿਟ ਜਾਂਦੇ ਆ, ਵਰਤ ਰੱਖਣ ਨਾਲ ਆਹ ਕੰਮ ਹੋ ਜਾਂਦਾ, ਫਲਾਣਾ ਵਰਤ ਰੱਖਣ ਨਾਲ ਆਹ ਕੰਮ ਹੁੰਦਾ, ਐਵੇਂ ਬੜਾ ਚੱਲਦਾ ਸਿਸਟਮ ਹੈ ਨਾ ਜੀ। ਜਿਵੇਂ ਕਰਵਾ ਚੌਥ ਦਾ ਵਰਤ ਰੱਖਿਆ ਜਾਂਦਾ ਵੀ ਇਹਦੇ ਵਰਤ ਰੱਖੋਗੇ ਤੁਹਾਡੇ ਪਤੀ ਦੀ ਉਮਰ ਵਧੇਗੀ, ਦੂਜੇ ਵਰਤ ਰੱਖੋਗੇ ਆਹ ਹੋਏਗਾ, ਆਹ ਵਰਤ ਰੱਖੋਗੇ ਆਹ ਹੋਏਗਾ। ਮਹਾਰਾਜ ਕਹਿਣ ਲੱਗੇ ਤੀਰਥਾਂ ਤੇ ਇਸ਼ਨਾਨ ਕਰਨਾ, ਜਿੰਨੀਆਂ ਮਰਜ਼ੀ ਚੁੱਭੀਆਂ ਲਾਈ ਚੱਲੋ ਕੁਝ ਨਹੀਂ ਹੋਣਾ, ਵਰਤ ਰੱਖਣ ਨਾਲ ਕੁਝ ਨਹੀਂ ਹੋਣਾ, ਜਿੰਨਾ ਚਿਰ ਤੱਕ ਤੁਸੀਂ ਪਰਮਾਤਮਾ ਦੀ ਸ਼ਰਨ ਵਿੱਚ ਨਹੀਂ ਆਉਂਦੇ, ਨਾਮ ਨਹੀਂ ਜਪਦੇ। ਕਹਾ ਭਇਓ ਤੀਰਥ ਬ੍ਰਤ ਕੀਏ RAM ਸਰਨ ਨਹੀਂ ਆਵੇ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕਿੱਥੇ ਤੀਰਥਾਂ ਤੇ ਤੁਰਿਆ ਫਿਰਦਾ ਹੈ, ਕਿੱਥੇ ਵੱਖ-ਵੱਖ ਦਿਨਾਂ ਤੇ ਵੱਖ-ਵੱਖ ਕੰਮਾਂ ਲਈ ਵਰਤ ਰੱਖੀ ਫਿਰਦਾ ਹੈ। ਆ ਵਰਤ ਰੱਖਣੇ ਵੀ ਬੇਕਾਰ ਨੇ, ਤੀਰਥਾਂ ਤੇ ਜਾ ਕੇ ਚੁੱਭੀਆਂ ਲਾਉਣੀਆਂ ਵੀ ਬੇਕਾਰ ਨੇ, ਜੇ ਤੂੰ ਪਰਮਾਤਮਾ ਦੀ ਸ਼ਰਨ ਵਿੱਚ ਨਹੀਂ ਜਾਂਦਾ। ਜਿਹੜੇ ਬੰਦੇ ਗੁਰੂ ਕੀ ਸ਼ਰਨ ਵਿੱਚ ਰਹਿੰਦੇ ਨੇ, ਉਹ ਨਾਮ ਤੇ ਜਪਣਗੇ ਜਪਣਗੇ ਨਾ, ਕੁਦਰਤੀ ਗੱਲ ਹੈ। ਕਿਉਂਕਿ ਜਿਹੜਾ ਗੁਰੂ ਕੀ ਸ਼ਰਨ ਵਿੱਚ ਆ ਗਿਆ, ਹੁਣ ਸ਼ਰਨ ਵਿੱਚ ਆਉਣ ਦਾ ਮਤਲਬ ਇਹੀ ਹੈ ਕਿ ਅੱਜ ਤੋਂ ਬਾਅਦ ਇਹ ਬੰਦਾ ਗੁਰੂ ਨੂੰ ਸਮਰਪਿਤ ਹੈ। ਸ਼ਰਨ ਵਿੱਚ ਆਉਣ ਦਾ ਭਾਵ ਇਹ ਹੁੰਦਾ ਜੀ, ਜੇ ਮੈਂ ਕਹਿ ਦਿੱਤਾ ਵੀ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਤੇਰੀ ਸ਼ਰਨ ਵਿੱਚ ਆ ਗਿਆ, ਇਹਦਾ ਮਤਲਬ ਵੀ ਅੱਜ ਤੋਂ ਬਾਅਦ ਗੁਰੂ ਜੀ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ ਆਪਾਂ। ਗੁਰੂ ਨੇ ਜਿਹੜਾ ਦਾਇਰਾ ਆਪਾਂ ਨੂੰ ਦਿੱਤਾ, ਆਪਾਂ ਇਸ ਦਾਇਰੇ ਵਿੱਚ ਰਹਿਣਾ। ਇਹਦਾ ਮਤਲਬ ਇਹ ਨਹੀਂ ਵੀ ਗੁਰੂ ਸਾਹਿਬ ਤੁਹਾਡੀ ਸ਼ਰਨ ਵਿੱਚ ਆ ਗਏ, ਸਵੇਰੇ ਤੁਹਾਨੂੰ ਮੱਥਾ ਟੇਕਾਂਗੇ, ਦੁਪਹਿਰੇ ਆਪਾਂ ਕਿਸੇ ਮੰਦਰ ਵਿੱਚ ਜਾਵਾਂਗੇ, ਸ਼ਾਮ ਨੂੰ ਕਿਸੇ ਮੜੀ ਤੇ ਦੀਵਾ ਬਾਲਾਂਗੇ। ਇਹਦਾ ਮਤਲਬ ਇਹ ਨਹੀਂ, ਜਿਹਦੀ ਸ਼ਰਨ ਵਿੱਚ ਆ ਗਏ ਹੋ ਬਸ ਉਹਦੇ ਆ ਹੁਣ ਆਪਾਂ। ਉਸ ਗੁਰੂ ਦਾ ਹੁਕਮ ਸਾਡੇ ਸਰਵਪਰੀ ਹੈ, ਸਰਵਪ੍ਰਥਮ ਹੈ, ਉਹਦੇ ਬਚਨ ਸਾਡੇ ਲਈ ਸਭ ਤੋਂ ਉੱਤਮ ਨੇ। ਤੇ ਉਹ ਗੁਰੂ ਕਹਿੰਦਾ ਤੂੰ ਨਾਮ ਜਪ, ਉਹਦੀ ਸ਼ਰਨ ਵਿੱਚ ਆ ਕੇ ਤੇ ਮਿਲਦੇ ਨਾਮ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਕੀ ਮਿਲਿਆ ਜੀ? ਮਿਲਿਆ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਾਰੇ ਦੁੱਖ ਮਿਟ ਗਏ, ਸੁੱਖ ਮਿਲਿਆ ਆਤਮਿਕ, ਚਿੰਤਾਵਾਂ ਮਿਟ ਗਈਆਂ, ਨਾਮ ਦੀ ਦਾਤ ਮਿਲ ਗਈ। ਹੋਰ ਕੀ ਬੰਦਾ ਲੱਭਦਾ ਹੈ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ, ਕਹਾ ਭਇਓ ਤੀਰਥ ਬ੍ਰਤ ਕੀਏ RAM ਸਰਨ ਨਹੀਂ ਆਵੈ, ਜੋਗ ਜਗ ਨੇਫਲ ਤੇ ਮਾਨੋ, ਜੋ ਪ੍ਰਭ ਜਸ ਬਿਸਰਾਵੈ। ਗੁਰੂ ਸਾਹਿਬ ਨਾ ਜਦੋਂ ਗੁਰੂ ਤੇਗ ਬਹਾਦਰ ਜੀ ਜਦੋਂ ਮਹਾਰਾਜ ਨੇ ਪਟਨੇ ਜਾਣਾ ਨਾ ਜੀ, ਪਟਨਾ ਸਾਹਿਬ ਪਹੁੰਚਣ ਤੋਂ ਪਹਿਲਾਂ ਮਹਾਰਾਜ ਪਟਨੇ ਦੇ ਨਜ਼ਦੀਕ ਹੈ ਜੀ, ਬਿਹਾਰ 'ਚ ਹੀ ਹੈ ਨਗਰ ਗਿਆ, ਉਹਨੂੰ ਗਇਆਪੁਰ ਕਿਹਾ ਜਾਂਦਾ ਨਾ। ਉੱਥੇ ਮਹਾਤਮਾ ਬੁੱਧ ਨੂੰ ਗਿਆਨ ਹੋਇਆ। ਗਿਆ ਇੱਕ ਅਸੁਰ ਸੀ, ਉਸ ਅਸੁਰ ਦੇ ਨਾਮ ਤੇ ਇਸ ਥਾਂ ਦਾ ਨਾਮ ਗਿਆ ਪੈ ਜਾਂਦਾ ਹੈ। ਬੜਾ ਪ੍ਰਸਿੱਧ ਥਾਂ ਹੈ। ਮਹਾਰਾਜ ਉੱਥੇ ਗਏ। ਗਿਆ ਫਲਗੂ ਨਦੀ ਦੇ ਕਿਨਾਰੇ ਤੇ ਪੈਂਦਾ ਹੈ। ਇਹਨੂੰ ਤੀਰਥ ਮੰਨਿਆ ਜਾਂਦਾ ਸੀ, ਲੋਕੀ ਇੱਥੇ ਇਸ਼ਨਾਨ ਕਰਨ ਆਉਂਦੇ ਸਨ। ਜਦੋਂ ਮਹਾਰਾਜ ਪਹੁੰਚੇ ਨਾ, ਪੰਡਤਾਂ ਨੂੰ ਪਤਾ ਲੱਗ ਗਿਆ ਵੀ ਗੁਰੂ ਤੇਗ ਬਹਾਦਰ ਆਏ। ਸਤਿਗੁਰਾਂ ਕੋਲ ਆਏ।
ਮਹਾਤਮ ਦੱਸਣ ਲੱਗ ਪਏ ਇਸ ਥਾਂ ਦਾ। ਕਹਿਣ ਲੱਗੇ ਜਿਸ ਨਦੀ ਤੇ ਤੁਸੀਂ ਆਏ ਹੋ, ਇਸ ਘਾਟ ਤੇ, ਉੱਥੇ ਬਾਮਣੀ ਘਾਟ ਸੀ ਇੱਕ ਬੜਾ ਪ੍ਰਸਿੱਧ, ਵੀ ਜਿਹੜਾ ਇੱਥੇ ਆ ਕੇ ਇਸ਼ਨਾਨ ਕਰਦਾ ਜੀ ਉਹਦੇ ਪਿੱਤਰਾਂ ਦਾ ਭਲਾ ਹੁੰਦਾ। ਜਿਹੜਾ ਇੱਥੇ ਪਿੰਡ ਦਾਨ ਕਰਦਾ, ਇੱਥੇ ਦਾਨ ਪੁੰਨ ਕਰੋ ਤੁਸੀਂ, ਬਹੁਤ ਫਲ ਪ੍ਰਾਪਤ ਹੋਏਗਾ। ਉਹ ਦੱਸੀ ਗਏ, ਮਹਾਰਾਜ ਸੁਣੀ ਗਏ। ਸਤਿਗੁਰੂ ਜੀ ਨੇ ਫਿਰ ਆਖਿਆ, ਮਹਾਰਾਜ ਕਹਿਣ ਲੱਗੇ ਤੁਹਾਨੂੰ ਪਤਾ ਨਹੀਂ ਤੀਰਥ ਅਸਲੀ ਹੈ ਕਿਹੜਾ, ਤੁਹਾਨੂੰ ਨਹੀਂ ਪਤਾ ਅਸਲੀ ਪੁੰਨ ਦਾਨ ਕਿਹੜਾ। ਕਹਿਣ ਲੱਗੇ ਜੀ ਕੀ ਹੋਇਆ? ਮਹਾਰਾਜ ਕਹਿਣ ਲੱਗੇ ਮੈਂ ਉਸ ਗੁਰੂ ਨਾਨਕ ਦੇ ਘਰ ਦਾ ਬਾਸ਼ਿੰਦਾ ਹੈ, ਸਾਡੇ ਘਰ ਤੀਰਥ ਪਤਾ ਕਿਹੜਾ ਹੈ? ਕਹਿਣ ਲੱਗੇ ਜੀ ਕਿਹੜਾ? ਮਹਾਰਾਜ ਕਹਿਣ ਲੱਗੇ ਤੁਸੀਂ ਕਹਿੰਦੇ ਹੋ ਇਸ ਤੀਰਥ ਦੇ ਘਾਟ ਤੇ ਚੁੱਭੀਆਂ ਲਾ ਕੇ, ਇੱਥੇ ਪੁੰਨ ਦਾਨ ਕਰਕੇ, ਇੱਥੇ ਹਵਨ ਕਰਕੇ, ਇੱਥੇ ਵਰਤ ਰੱਖ ਕੇ ਪਿੱਤਰਾਂ ਦਾ ਉਧਾਰ ਹੁੰਦਾ ਹੈ। ਮਹਾਰਾਜ ਕਹਿਣ ਲੱਗੇ ਜਿੰਨੀਆਂ ਮਰਜ਼ੀ ਚੁੱਭੀਆਂ ਲਾਈ ਚੱਲੋ, ਜਿੰਨੇ ਮਰਜ਼ੀ ਇੱਥੇ ਦਾਨ ਪੁੰਨ ਕਰੀ ਚੱਲੋ, ਜਿੰਨੇ ਮਰਜ਼ੀ ਵਰਤ ਰੱਖੀ ਚੱਲੋ, ਤੁਹਾਡੇ ਪਿੱਤਰਾਂ ਤੱਕ ਕੁਝ ਨਹੀਂ ਪਹੁੰਚਣਾ। ਜੇ ਪਿੱਤਰਾਂ ਦਾ ਭਲਾ ਚਾਹੁੰਦੇ ਹੋ ਫਿਰ ਇੱਕ ਤੀਰਥ ਸੁਣੋ ਮੇਰੇ ਕੋਲੋਂ। ਪੁੱਛਿਆ ਜੀ ਕਿਹੜਾ? ਮਹਾਰਾਜ ਕਹਿਣ ਲੱਗੇ ਸਾਡਾ ਤੀਰਥ ਹੈ ਨਾਮ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਮਹਾਰਾਜ ਕਹਿਣ ਲੱਗੇ ਮੈਂ ਇਸ ਤੀਰਥ ਦੀ ਮਹਾਨਤਾ ਤੇ ਡਾਊਟ ਨਹੀਂ ਕਰਦਾ, ਤੁਸੀਂ ਮੰਨਦੇ ਹੋ ਠੀਕ ਹੈ, ਪਰ ਜੇ ਤੁਸੀਂ ਮੈਨੂੰ ਕਹੋ ਵੀ ਇੱਥੇ ਆ ਕੇ ਇਸ਼ਨਾਨ ਕਰੋ ਤੁਹਾਡੇ ਵਡੇਰਿਆਂ ਦਾ ਭਲਾ ਹੋਏਗਾ, ਮਹਾਰਾਜ ਕਹਿਣ ਲੱਗੇ ਮੇਰੇ ਵਡੇਰੇ ਤੇ ਦੁਨੀਆ ਦਾ ਭਲਾ ਹੀ ਕਰਦੇ ਰਹੇ ਆ। ਸਤਿਗੁਰੂ ਜੀ ਕਹਿਣ ਲੱਗੇ ਨਾਮ ਉੱਤਮ ਹੈ ਪੰਡਤ ਜੀ, ਜੇ ਤੁਸੀਂ ਨਾਮ ਜਪਦੇ ਹੋ ਤੇ ਮੁਬਾਰਕ ਹੋ, ਜੇ ਤੁਸੀਂ ਬੰਦਗੀ ਨਹੀਂ ਕਰਦੇ ਤੇ ਤੁਹਾਡਾ ਜੀਵਨ ਵਿਅਰਥ ਹੈ। ਇਸ ਕਰਕੇ ਉਹ ਫਿਰ ਮਹਾਰਾਜ ਕੋਲੋਂ ਮੰਗਦੇ ਆ ਜੀ ਕੋਈ ਸਾਨੂੰ ਦੇ ਕੇ ਜਾਓ, ਸਾਡਾ ਤੇ ਗੁਜ਼ਾਰਾ ਹੀ ਐਵੇਂ ਚੱਲਦਾ ਹੈ, ਜੇ ਤੁਸੀਂ ਇੱਥੋਂ ਚਲੇ ਜਾਓਗੇ ਇੱਥੇ ਕਿਸੇ ਨੇ ਨਹੀਂ ਆਉਣਾ, ਕੋਈ ਆ ਕੇ ਇੱਥੇ ਇਸ਼ਨਾਨ ਨਹੀਂ ਕਰੇਗਾ। ਮਹਾਰਾਜ ਨੇ ਆਖਿਆ ਤੁਸੀਂ ਨਾਮ ਜਪੋ, ਬੰਦਗੀ ਕਰੋ, ਤੁਹਾਡਾ ਗੁਜ਼ਾਰਾ ਆਪਣੇ ਆਪ ਚੱਲਦਾ ਰਹਿਣਾ। ਫਿਰ ਮਹਾਰਾਜ ਨੂੰ ਉੱਥੇ ਮਾਇਆ ਦੇ ਕੇ ਆਏ ਸੱਚੇ ਪਾਤਸ਼ਾਹ। ਫਿਰ ਇੱਥੋਂ ਸਤਿਗੁਰ ਪਟਨੇ ਨੂੰ ਜਾਂਦੇ ਆ ਗੁਰੂ ਤੇਗ ਬਹਾਦਰ। ਭਾਵ ਗੁਰੂ ਤੇਗ ਬਹਾਦਰ ਜੀ ਕਹਿ ਰਿਹਾ ਕਹਾਂ ਭਇਓ ਤੀਰਥ ਬ੍ਰਤ ਕੀਏ RAM ਸ਼ਰਨ ਨਹੀਂ ਆਵੇ। ਜੇ ਤੂੰ ਪ੍ਰਭੂ ਦੀ ਸ਼ਰਨ ਵਿੱਚ ਨਹੀਂ ਆਇਆ ਫਿਰ ਤੇਰਾ ਕੀਤਾ ਸਭ ਬੇਕਾਰ ਹੈ। ਅੱਗੇ ਕਹਿੰਦੇ ਜੋਗ ਜਗ ਨਿਹਫਲ ਤੇ ਮਾਨੋ ਜੋ ਪ੍ਰਭ ਜਸ ਵਿਸਰਾਵੇ। ਤੂੰ ਬਹੁਤ ਜੋਗ ਕਰਦਾ ਰਿਹਾ, ਬੜੇ ਜਗ ਕੀਤੇ ਤੂੰ, ਪਰ ਇਹ ਸਭ ਨਿਸ਼ਫਲ, ਕੋਈ ਫਲ ਨਹੀਂ ਇਹਨਾਂ ਦਾ। ਕਿਉਂ ਜੀ? ਕਿਉਂਕਿ ਜੋ ਪ੍ਰਭ ਜਸ ਵਿਸਰਾਵੇ, ਤੂੰ ਪਰਮਾਤਮਾ ਦਾ ਨਾਮ ਜ਼ਿੰਦਗੀ ਚੋਂ ਵਿਸਾਰ ਦਿੱਤਾ। ਤੂੰ ਤੇ ਕਦੀ ਜਪਜੀ ਨਹੀਂ ਪੜ੍ਹੀ।
ਤੂੰ ਤੇ ਕਦੀ ਮੂਲ ਮੰਤਰ ਦਾ ਅਭਿਆਸ ਨਹੀਂ ਕੀਤਾ, ਪਰਮਾਤਮਾ ਦੇ ਕਦੀ ਗੁਣਾਂ ਨੂੰ ਨਹੀਂ ਗਾਇਆ, ਕਦੀ ਸਤ ਸੰਗਤ ਵਿੱਚ ਬਹਿ ਕੇ ਵਾਹਿਗੁਰੂ ਦੀਆਂ ਸਿਫਤਾਂ ਨਹੀਂ ਸੁਣੀਆਂ। ਤੂੰ ਦੂਜੇ ਕਰਮ ਕਾਂਡ ਕਰੀ ਜਾਂਦਾ, ਤੈਨੂੰ ਉਹਨਾਂ ਦਾ ਕੋਈ ਫਲ ਨਹੀਂ ਮਿਲਣਾ, ਕਿਉਂਕਿ ਪਰਮਾਤਮਾ ਦੇ ਜਸ ਤੋਂ ਬਗੈਰ ਸਭ ਨਿਸ਼ਫਲ ਹੈ, ਸਭ ਅਕਾਰਥ ਹੈ। ਫਿਰ ਅਖੀਰ ਤੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਆ, ਕਹਿਣ ਲੱਗੇ ਬੰਦੇ ਬਣੋ, ਮਾਨ ਮੋਹ ਦੋਨੋਂ ਕੋ ਪਰਹਰ। ਇੱਕ ਤੇ ਜ਼ਿੰਦਗੀ 'ਚ ਪਦਾਰਥਾਂ ਦਾ ਹੰਕਾਰ ਨਾ ਕਰੋ, ਜੇ ਕੁਝ ਮਿਲ ਗਿਆ, ਗੁਣ ਹੈ ਤੁਹਾਡੇ, ਉਹਦਾ ਹੰਕਾਰ ਨਾ ਕਰੋ। ਦੂਜਾ, ਜੋ ਮਿਲਿਆ ਉਹਦੇ ਨਾਲ ਮੋਹ ਨਾ ਪਾਓ, ਜੋ ਹੈ ਉਹਦੇ ਨਾਲ ਮੋਹ ਨਹੀਂ ਪਾਉਣਾ ਵੀ ਬਸ ਇਹ ਮੇਰਾ ਹੀ ਹੈ। ਇੱਕ ਮੋਹ ਨਹੀਂ ਪੈਣ ਦੇਣਾ, ਦੂਜਾ ਉਹਦਾ ਹੰਕਾਰ ਨਹੀਂ ਕਰਨਾ, ਦੋਨਾਂ ਨੂੰ ਤਿਆਗਣਾ। ਮਾਨ ਮੋਹ ਦੋਨੋਂ ਕੋ ਪਰਹਰ, ਤੇ ਕਰਨਾ ਕੀ ਹੈ? ਗੋਬਿੰਦ ਕੇ ਗੁਣ ਗਾਵੇ। ਸ਼ੁਕਰਾਨਾ ਕਰੋ, ਪਰਮਾਤਮਾ ਦਾ ਸ਼ੁਕਰਾਨਾ ਕਰੋ, ਉਹਦੇ ਗੁਣ ਗਾ, ਵਾਹਿਗੁਰੂ ਤੇਰਾ ਸ਼ੁਕਰ ਹੈ ਤੂੰ ਦਿੱਤਾ ਹੈ, ਤੇਰਾ ਦਿੱਤਾ ਮੈਂ ਮਾਣਦਾ ਪਿਆ, ਤੇਰਾ ਦਿੱਤਾ ਮੈਂ ਭੋਗਦਾ ਪਿਆ। ਹੰਕਾਰ ਨਹੀਂ ਕਰਨਾ ਵੀ ਬਸ ਮੇਰੇ ਕੋਲ ਹੀ ਹੈ, ਮੇਰੇ ਤੋਂ ਉੱਪਰ ਕਿਹੜਾ ਬੰਦਾ ਜਾ ਸਕਦਾ, ਮੈਨੂੰ ਪਰਵਾਹ ਨਹੀਂ ਕਿਸੇ ਦੀ। ਨਾ, ਜੋ ਹੈ ਆਨੰਦ ਵਿੱਚ ਉਹਨੂੰ ਮਾਣ, ਉਹਨੂੰ ਹੰਢਾ ਤੇ ਨਿਮਰਤਾ ਵਿੱਚ ਰਹਿ। ਤੇ ਇਹ ਵੀ ਸੋਚ ਕੇ ਵੀ ਅੱਜ ਹੈ ਇਹ ਕੱਲ ਜਾ ਵੀ ਸਕਦਾ ਹੈ। ਮੋਹ ਨਹੀਂ ਪੈਦਾ। ਜੇ ਮੋਹ ਪੈਦਾ ਹੋ ਗਿਆ ਫਿਰ ਜਿੱਦਣੋਂ ਚੀਜ਼ ਜ਼ਿੰਦਗੀ ਚੋਂ ਪਾਸੇ ਜਾਏਗੀ ਉਦੋਂ ਦੁਖੀ ਹੋਵਾਂਗੇ। ਮਹਾਰਾਜ ਕਹਿੰਦੇ ਦੁੱਖ ਦਾ ਕਾਰਨ ਹੀ ਸਭ ਤੋਂ ਵੱਡਾ ਹੈ, ਜਦੋਂ ਬੰਦਾ ਕਿਸੇ ਚੀਜ਼ ਨਾਲ ਮੋਹ ਪਾ ਲੈਂਦਾ। ਸਤਿਗੁਰੂ ਜੀ ਕਹਿੰਦੇ ਆ, ਮਾਨ ਮੋਹ ਦੋਨੋਂ ਕੋ ਪਰਹਰ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਜਿਸ ਮਨੁੱਖ ਦੀ ਇਹ ਵਿਧੀ ਬਣ ਗਈ ਨਾ, ਜਿਹਨੂੰ ਐਵੇਂ ਜੀਣ ਦਾ ਤਰੀਕਾ ਆ ਗਿਆ, ਹਜ਼ੂਰ ਕਹਿਣ ਲੱਗੇ ਉਹ ਜਿਉਂਦੇ ਜੀ ਮੁਕਤ ਕਹਿਲਾਉਂਦਾ ਹੈ, ਜੀਵਨ ਮੁਕਤ ਕਹਾਵੈ। ਬਸ ਆਹ ਵਿਧੀ ਆਉਣੀ ਚਾਹੀਦੀ ਹੈ, ਨਾਮ ਜ਼ਿੰਦਗੀ ਚ ਹੋਣਾ ਚਾਹੀਦਾ। ਤੀਰਥ, ਪੁੰਨ ਦਾਨ, ਵਰਤ, ਇਹਨਾਂ ਸਾਰਿਆਂ ਤੋਂ ਉੱਤਮ ਨਾਮ। ਜੇ ਅਸੀਂ ਇਹ ਨਾਮ ਜਪਦੇ ਆ, ਬੰਦਗੀ ਕਰਦੇ ਆ, ਤੇ ਮਹਾਰਾਜ ਕਹਿੰਦੇ ਤੂੰ ਆਪਣਾ ਜੀਵਨ ਬੜਾ ਸੋਹਣਾ ਜੀ ਰਿਹਾ, ਤੂੰ ਫਿਰ ਜਿਉਂਦੇ ਜੀ ਨਾਮ ਜਪਦਾ ਜਪਦਾ ਮੁਕਤ ਹੋ ਜਾਏਗਾ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਜੀਵਨ ਮੁਕਤ ਕਹਾਵੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਅੱਜ ਕਿਰਪਾ ਕਰ ਰਹੇ ਆ। ਆਓ, ਨਾਮ ਤੋਂ ਬਗੈਰ ਦੁੱਖ ਨੇ ਤੇ ਨਾਮ ਜਪ ਕੇ ਹੀ ਜੀਵਨ ਦੇ ਸੁੱਖ ਪ੍ਰਾਪਤ ਹੁੰਦੇ ਆ।
ਉਸ ਨਾਮ ਦੀ ਮਹਾਨਤਾ ਗੁਰੂ ਤੇਗ ਬਹਾਦਰ ਰੋਜ਼ ਸਮਝਾਉਂਦੇ ਆ ਸਾਨੂੰ ਕਿ ਤੂੰ ਨਾਮ ਜਪਣ ਆਇਆ ਹੈ, ਨਾਮ ਜਪ, ਬੰਦਗੀ ਕਰਨ ਆਇਆ ਤੇ ਬੰਦਗੀ ਕਰ, ਚੰਗੇ ਕਰਮ ਕਰਿਆ ਕਰ ਜੀਵਨ ਵਿੱਚ, ਤੇ ਗੁਰੂ ਸਾਹਿਬ ਭਲਾ ਕਰਨ ਆਓ। ਸਾਰੇ ਜੁੜਿਓ ਜਿੰਨੇ ਤੁਸੀਂ ਬੈਠੇ ਹੋਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।